ਕਿ ਸਾਧ ਸੰਗਤ ਜੀ, ਗੁਰੂ ਨੇ ਸਾਨੂੰ ਮੰਗਣ ਤੋਂ ਮਨਾ ਨਹੀਂ ਕੀਤਾ, ਗੁਰੂ ਨੇ ਸਾਨੂੰ ਮੰਗਣ ਤੇ ਰੋਕ ਨਹੀਂ ਲਾਈ, ਕਿਉਂਕਿ ਗੁਰਬਾਣੀ ਦੇ ਵਿੱਚ ਇਹ ਸਪਸ਼ਟ ਰੂਪ ਦੇ ਵਿੱਚ ਆਇਆ ਹੈ ਵੀ ਤੂੰ ਮੰਗਣਾ ਹੈ, ਕਿਵੇਂ ਮੰਗਣਾ ਹੈ, ਤੇ ਗੁਰੂ ਕਿਹਾ ਸਿੱਖਾ ਕੀ ਕੀ ਮੰਗਣਾ ਹੈ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਬਚਨ ਹੈ, ਸਾਜਨੋ ਤੂੰ ਮੀਤ ਮੇਰਾ, ਗ੍ਰਹਿ ਤੇਰਾ ਸਭ ਕੇਹ। ਹੇ ਵਾਹਿਗੁਰੂ, ਤੂੰ ਮੇਰਾ ਸੱਜਣ ਹੈ, ਮੇਰਾ ਮਿੱਤਰ ਹੈ, ਤੇ ਤੇਰੇ ਘਰ ਦੇ ਵਿੱਚ ਸਾਰਾ ਕੁਝ ਹੀ ਹੈ। ਤੇ ਕੀ ਕੀ ਮੰਗਿਆ ਹੈ? ਆਖਣ ਲੱਗੇ ਮਾਨ ਮੰਗੋ, ਮਾਨ ਸਨਮਾਨ ਇੱਜ਼ਤ, ਤਾਨ ਮੰਗੋ ਤੇ ਬਲ ਵੀ ਹੋਵੇ, ਸ਼ਕਤੀ ਵੀ ਹੋਵੇ, ਸਮਾਜ ਦੇ ਵਿੱਚ ਜਿਉਣਾ ਹੈ, ਬਲਹੀਣ ਹੋ ਕੇ ਨਹੀਂ ਰਹਿਣਾ, ਨਿਤਾਣਾ ਹੋ ਕੇ ਨਹੀਂ ਰਹਿਣਾ, ਨਿਮਾਣਾ ਹੋ ਕੇ ਨਹੀਂ ਰਹਿਣਾ। ਤੇ ਗੁਰੂ ਕਲਗੀਧਰ ਜੀ ਨੇ ਕਿਰਪਾ ਵੀ ਸਾਡੇ ਤੇ ਕੀਤੀ ਹੈ ਨਾ, ਜਿਨ ਕੀ ਬਰਨ ਜਾਤ ਕੁਲ ਮਾਹੀ, ਸਰਦਾਰੀ ਨਾ ਭਈ ਕਦਾਹੀ, ਇਨਹੀ ਕੋ ਸਰਦਾਰ ਬਣਾਊ, ਤਬੈ ਗੋਬਿੰਦ ਸਿੰਘ ਨਾਮ ਕਹਾਊ। ਹਜੂਰ ਨੇ ਸਾਨੂੰ ਇਹ ਰਾਹ ਦੱਸਿਆ, ਮਾਨ ਮੰਗੋ, ਤਾਨ ਮੰਗੋ, ਧਨ ਲਖਮੀ ਸੁੱਤ ਦੇਹ। ਤੇ ਦੇਹ ਜਿਹੜਾ ਸ਼ਬਦ ਹੈ ਨਾ, ਇਹ ਕਿਰਿਆਵਾਚੀ ਨਹੀਂ ਹੈ। ਇਹਦਾ ਮਤਲਬ ਇਹ ਨਹੀਂ ਹੈ ਵੀ ਇਹ ਦਿਓ, ਇਹਦਾ ਅਰਥ ਹੈ ਇੱਥੇ ਕਿ ਦੇਹ ਸਰੀਰ, ਇਹ ਨਾਵ ਹੈ। ਮਹਾਰਾਜ ਮੈਨੂੰ ਤਨ ਦੀ ਅਰੋਗਤਾ ਵੀ ਦਿਓ, ਮੈਨੂੰ ਪੁੱਤਰ ਦੀ ਦਾਤ ਵੀ ਦਿਓ, ਧੀ ਦੀ ਦਾਤ ਵੀ ਦਿਓ, ਧਨ ਪੈਸਾ ਵੀ ਮੈਨੂੰ ਚਾਹੀਦਾ ਜਿਉਣ ਲਈ, ਮਾਣ ਸਨਮਾਨ ਵੀ ਚਾਹੀਦਾ ਹੈ, ਸਾਰਾ ਕੁਝ ਹੀ ਮੰਗਣਾ ਹੈ। ਪਰ ਚੇਤਾ ਰੱਖੀਏ, ਮੰਗਣ ਦੇ ਦੌਰਾਨ ਜਿਹੜੀ ਜ਼ਰੂਰੀ ਸ਼ਰਤ ਹੈ ਨਾ, ਉਹ ਆਪਾਂ ਰੋਜ਼ ਦੋ ਟਾਈਮ ਬਚਨ ਪੜ੍ਹਦੇ ਹਾਂ, ਸਵੇਰੇ ਵੀ ਚੌਪਈ ਸਾਹਿਬ ਜੀ ਦੇ ਵਿੱਚ ਤੇ ਸ਼ਾਮਾਂ ਨੂੰ ਰਹਿਰਾਸ ਸਾਹਿਬ ਜੀ ਦੇ ਵਿੱਚ ਵੀ। ਉਹ ਬਚਨ ਗੁਰੂ ਕਲਗੀਧਰ ਜੀ ਦਾ ਹੈ, ਤੁਮਹਿ ਛਾੜ ਕੋਈ ਅਵਰ ਨਾ ਧਿਆਊ, ਜੋ ਬਰ ਚਹੋ ਸੋ ਤੁਮ ਤੇ ਪਾਊ। ਇਹ ਸਾਵਧਾਨੀ ਰੱਖਣੀ ਹੈ, ਮੰਗਣਾ ਕੇਵਲ ਆਪਣੇ ਪਿਓ ਕੋਲੋਂ ਹੈ, ਮੰਗਣਾ ਉਸ ਦਾਤੇ ਕੋਲੋਂ ਹੈ ਜਿਹੜਾ ਸਾਰੇ ਸੰਸਾਰ ਨੂੰ ਦਾਤਾਂ ਦੇਣ ਵਾਲਾ ਹੈ, ਜਿਹੜਾ ਏਡਾ ਵੱਡਾ ਦਾਤਾ ਹੈ ਕਿ ਦੇਂਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ, ਉਹਦੇ ਕੋਲੋਂ ਮੰਗਣਾ। ਕੱਲ ਦੇ ਦਿਹਾੜੇ ਲੰਘ ਕੇ ਗਿਆ ਪਾਵਨ ਦਿਹਾੜਾ ਭਗਤ ਧੰਨਾ ਜੀ ਦਾ, ਉਹਨਾਂ ਦਾ ਆਗਮਨ ਦਿਹਾੜਾ, ਜਨਮ ਦਿਹਾੜਾ, ਤੇ ਉਹਨਾਂ ਦਾ ਬੜਾ ਪਿਆਰਾ ਬਚਨ ਹੈ ਮੰਗਣ ਦੇ ਪ੍ਰਥਾਏ, ਮੰਗਣ ਦੀ ਜਾਚ ਸਿਖਾਈ ਹੈ ਬਾਬਾ ਜੀ ਨੇ ਸਾਨੂੰ। ਬਚਨ ਆਪਾਂ ਪੜ੍ਹਦੇ ਹਾਂ, ਗੋਪਾਲ ਤੇਰਾ ਆਰਤਾ। ਆਰਤਾ ਦਾ ਅਰਥ ਹੈ ਮੰਗਤਾ, ਆਤੁਰ ਆਰਤ, ਇਹਦਾ ਅਰਥ ਹੈ ਮੰਗਤਾ। ਦਾਤਾ ਮੈਂ ਤੇਰੇ ਦਰ ਦਾ ਮੰਗਤਾ ਹਾਂ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ।
ਆਖਿਆ ਮੈਨੂੰ ਭਰੋਸਾ ਹੈ ਜਿਹੜੇ ਤੇਰੀ ਭਗਤੀ ਕਰਦੇ ਨੇ ਤੂੰ ਉਹਨਾਂ ਦਾ ਭਰੋਸਾ ਟੁੱਟਣ ਨਹੀਂ ਦਿੰਦਾ, ਉਹਨਾਂ ਦਾ ਵਿਸ਼ਵਾਸ ਤੂੰ ਕਦੇ ਡੋਲਣ ਨਹੀਂ ਦਿੰਦਾ। ਪਾਤਸ਼ਾਹ ਤੇਰਾ ਇਹ ਬਿਰਦ ਹੈ, ਤੂੰ ਆਪਣੇ ਪਿਆਰਿਆਂ ਨੂੰ ਹਰ ਵੇਲੇ ਆਪਣੇ ਕੰਠ ਲਾਉਣਾ ਹੈ, ਉਹਨਾਂ ਨੂੰ ਹਰ ਤਰ੍ਹਾਂ ਦੀ ਸਹਾਇਤਾ ਕਰਦਾ, ਲਾਡ ਲਡਾਉਣਾ ਹੈ। ਤੇ ਮੰਗਿਆ ਕੀ ਕੀ ਹੈ? ਵੇਖੋ ਮੰਗਣ ਦਾ ਇੱਕ ਤਰੀਕਾ ਸਾਨੂੰ ਦੱਸਿਆ ਹੈ ਨਾ ਸਾਧ ਸੰਗਤ ਜੀ। ਲੋੜਾਂ ਪੂਰੀਆਂ ਹੋ ਜਾਂਦੀਆਂ ਨੇ, ਤ੍ਰਿਸ਼ਨਾ ਕਦੇ ਵੀ ਪੂਰੀ ਨਹੀਂ ਹੁੰਦੀ। ਲੋੜਾਂ ਪੂਰੀਆਂ ਹੋ ਸਕਦੀਆਂ ਨੇ, ਤ੍ਰਿਸ਼ਨਾ ਨਹੀਂ ਕਦੇ ਵੀ ਪੂਰੀ ਹੋ ਸਕਦੀ। ਤੇ ਭਗਤ ਧੰਨਾ ਜੀ ਨੇ ਕਿਰਪਾ ਕਰਕੇ ਉੱਤੇ ਬਚਨ ਜਿਹੜੇ ਫਰਮਾਏ ਨੇ ਸਾਨੂੰ ਉਪਦੇਸ਼ ਦਿੰਦੇ ਹੋਏ ਆਪ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਕੇ ਕਹਿੰਦੇ ਨੇ, ਦਾਲ ਸੀਧਾ ਮੰਗੋ ਕੀਓ ਹਮਰਾ ਖੁਸ਼ੀ ਕਰੇ ਨਿਤ ਜੀਓ। ਪੰਨੀਆਂ ਛਾਦਨ ਨੀਕਾ ਅਨਾਜ ਮੰਗੋ ਸਤ ਸੀਕਾ, ਗਊ ਭੈਸ ਮੰਗੋ ਲਾਵੇਰੀ, ਇੱਕ ਤਾਜਨ ਤੁਰੀ ਚੰਗੇਰੀ, ਘਰ ਕੀ ਗੀਹਨ ਚੰਗੀ ਜਨ ਧੰਨਾ ਲੇਵੈ ਮੰਗੀ। ਹੁਣ ਲੋੜ ਦੀਆਂ ਸਾਰੀਆਂ ਵਸਤੂਆਂ ਹੀ ਗਿਣਾ ਦਿੱਤੀਆਂ। ਕਹਿਣ ਲੱਗੇ ਮੇਰੇ ਘਰ ਦੀ ਰਸੋਈ ਚੱਲਦੀ ਰਵੇ, ਮੇਰੇ ਘਰ ਦੇ ਵਿੱਚ ਆਟਾ ਹੋਵੇ, ਦਾਲ ਹੋਵੇ, ਘਿਓ ਹੋਵੇ, ਪਾਤਸ਼ਾਹ ਰੋਟੀ ਮੈਨੂੰ ਚੰਗੀ ਦਿਓ, ਰਿਜ਼ਕ ਮੈਨੂੰ ਚੰਗਾ ਦਿਓ। ਤੇ ਨਾਲ ਕਹਿੰਦੇ ਨੇ ਗਊ ਭੈਂਸ ਵੀ ਲਵੇਰੀ ਹੋਵੇ, ਤੇ ਨਾਲ ਕਹਿ ਦਿੰਦੇ ਨੇ ਆਉਣ ਜਾਣ ਵਾਸਤੇ ਮੈਨੂੰ ਘੋੜੀ ਵੀ ਚਾਹੀਦੀ, ਸਾਧਨ ਵੀ ਚਾਹੀਦਾ। ਅੱਜ ਦੇ ਜ਼ਮਾਨੇ ਦੇ ਨਾਲ ਆਪਾਂ ਕਹਿ ਲਾਂਗੇ ਕੋਈ ਮੋਟਰਸਾਈਕਲ, ਕੋਈ ਕਾਰ। ਹਾਂ, ਜੇ ਆਪਾਂ ਗੁਰੂ ਦੇ ਦਰ ਤੋਂ ਮੰਗੀਏ ਪਾਤਸ਼ਾਹ ਸਾਨੂੰ ਆਉਣ ਜਾਣ ਜੋਗਾ ਕੋਈ ਵਾਹਨ ਦਿਓ, ਤੇ ਸਤਿਗੁਰੂ ਜੀ ਕਿਰਪਾ ਕਰਦੇ ਨੇ। ਪਰ ਖਾਲਸਾ ਜੀ ਦੋ ਚਾਰ ਪੰਜ ਲੱਖ ਦੀ ਕਾਰ ਵੀ ਕਾਰ ਹੁੰਦੀ ਹੈ ਤੇ ਦੋ ਚਾਰ ਪੰਜ ਕਰੋੜ ਵਾਲੀ ਵੀ ਕਾਰ ਹੀ ਹੁੰਦੀ ਹੈ। ਇੱਕ ਲੋੜ ਪੂਰੀ ਕਰ ਸਕਦੀ ਹੈ, ਇੱਕ ਮਨ ਦੇ ਅੰਦਰ ਦੀ ਤ੍ਰਿਸ਼ਨਾ ਹੈ, ਮਨ ਦੇ ਅੰਦਰ ਦੀ ਬਸ ਉਹ ਤਮਾ ਹੈ, ਉਹ ਕਦੇ ਨਹੀਂ ਜੇ ਪੂਰੀ ਹੁੰਦੀ। ਇਸ ਲਈ ਗੁਰੂ ਨੇ ਸਾਨੂੰ ਸਿਖਾਇਆ ਹੈ ਮੰਗਣ ਦਾ ਹੱਕ ਹੈ ਤੇ ਮੰਗਣਾ ਵੀ ਹੈ। ਹਾਂ, ਇੱਕ ਅਵਸਥਾ ਹੁੰਦੀ ਹੈ, ਜਿਵੇਂ ਜਿਵੇਂ ਮਨ ਦੀ ਅਵਸਥਾ ਉੱਚੀ ਹੁੰਦੀ ਜਾਵੇਗੀ, ਪਹਿਲਾਂ ਤੇ ਮੰਗ ਬਦਲਦੀ ਜਾਵੇਗੀ। ਫਿਰ ਮੈਂ ਦੁਹਰਾ ਦਿਆਂ, ਜਿਵੇਂ ਜਿਵੇਂ ਮਨ ਦੀ ਅਵਸਥਾ ਉੱਚੀ ਹੁੰਦੀ ਜਾਵੇਗੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਕੀ ਹੋਵੇਗਾ ਕਿ ਮੰਗਾਂ ਦੇ ਵਿੱਚ ਤਬਦੀਲੀ ਆ ਜਾਏਗੀ, ਮੰਗਾਂ ਬਦਲਣ ਲੱਗ ਪੈਣਗੀਆਂ। ਤੇ ਫਿਰ ਹੌਲੀ ਹੌਲੀ ਉਹ ਮੰਗ ਕੇਵਲ ਦਰਸ਼ਨਾਂ ਦੀ ਪਿਆਸ, ਉਹ ਮੰਗ ਕੇਵਲ ਨਾਮ ਦੀ ਜਾਚਨਾ, ਤੇ ਫਿਰ ਇੱਕ ਸਮਾਂ ਆਵੇਗਾ ਜਦੋਂ ਸਤਿਗੁਰੂ ਜੀ ਇਹ ਅਵਸਥਾ ਵੀ ਬਖਸ਼ਿਸ਼ ਕਰ ਦੇਣਗੇ, ਸਭੇ ਇੱਛਾ ਪੂਰੀਆਂ ਜਾਂ ਪਾਇਆ ਹਰ ਅਗਮ ਅਪਾਰਾ।